ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਉਸ ਤੋਂ ਟੈਸਟ ਦੇ ਵਿੱਚ ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲਿਆ ਜਾਂਦਾ, ਜਿਹੜਾ ਕਿ ਹੱਥ ਚਲਾਉਣ ਲਈ ਹੁੰਦਾ ਗਾ। ਫਿਰ ਉਸ ਤੋਂ ਬਾਅਦ ਪ੍ਰੋਪਰ ਪੈਰਾ 2.5 ਮਿੰਟਾਂ ਦਾ, ਫਿਰ 2 ਮਿੰਟਾਂ ਦੀ ਬ੍ਰੇਕ, ਫਿਰ 2.5 ਮਿੰਟਾਂ ਦਾ ਪੈਰਾ। ਉਹ ਬ੍ਰੇਕ ਦੇ ਵਿੱਚ ਖਾਲੀ ਵੀਡੀਓ ਚੱਲਦੀ ਹੁੰਦੀ ਹੈ, ਤੁਸੀਂ ਪੈਰਾ ਰੀਡ ਕਰਨਾ ਹੁੰਦਾ ਗਾ ਅਤੇ ਜਿਹੜਾ ਪ੍ਰੋਪਰ ਪੈਰਾ ਗਾ ਅਤੇ ਉਹਨੂੰ ਤੁਸੀਂ ਟਾਈਪ ਕਰਕੇ ਬਾਅਦ 'ਚ ਆਪਣਾ ਗਲਤੀਆਂ ਮਿਲਾਉਣਾ ਹੁੰਦਾ ਵੀ ਸਾਰਿਆਂ ਦੀਆਂ ਕਿੰਨੀਆਂ ਗਲਤੀਆਂ। ਅਤੇ ਜਿਹੜਾ ਟਰਾਇਲ ਪੈਰਾ ਉਹ ਸਿਰਫ ਹੱਥ ਚੱਲਣ ਲਈ ਹੁੰਦਾ। ਚਲੋ ਆਪਾਂ ਹੁਣ ਟਰਾਇਲ ਪੈਰਾ ਬੋਲਦੇ ਹਾਂ, ਜ਼ਿਆਦਾ ਸਮਾਂ ਤੁਹਾਡਾ ਨਹੀਂ ਬਰਬਾਦ ਕਰਦੇ। ਰੈਡੀ ਹੋ ਜਾਓ ਉਹਦੇ ਲਈ। ਰੈਡੀ। ਮਸਨੂਈ ਬੁੱਧੀ ਸਾਡੇ ਜੀਵਨ ਦਾ ਅਟੁੱਟ ਹਿੱਸਾ ਬਣ ਚੁੱਕੀ ਹੈ ਡੰਡੀ। ਇਹ ਸਾਡੇ ਜੀਵਨ, ਕੰਮ ਕਰਨ, ਸਿੱਖਣ ਅਤੇ ਸੋਚਣ ਦੇ ਤਰੀਕੇ ਨੂੰ ਤੇਜ਼ੀ ਨਾਲ ਬਦਲ ਰਹੀ ਹੈ ਡੰਡੀ। ਸਾਡੇ ਸਮਾਰਟਫੋਨ ਵਿੱਚ ਵੁਆਇਸ ਅਸਿਸਟੈਂਟ ਤੋਂ ਲੈ ਕੇ ਕੰਪਨੀਆਂ ਦੇ ਫੈਸਲਿਆਂ ਤੱਕ AI ਹਰ ਜਗ੍ਹਾ ਮੌਜੂਦ ਹੈ ਡੰਡੀ। ਜਿਵੇਂ-ਜਿਵੇਂ ਭਾਰਤ AI ਸੰਚਾਲਿਤ ਅਰਥ ਵਿਵਸਥਾ ਬਣਨ ਦੀ ਦਿਸ਼ਾ ਵਿੱਚ ਅੱਗੇ ਵਧ ਰਿਹਾ ਹੈ, ਇਹ ਜ਼ਰੂਰੀ ਹੋ ਗਿਆ ਹੈ ਕਿ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ। ਹੁਣ ਆਪਾਂ ਪ੍ਰੋਪਰ ਪੈਰੇ ਬੋਲਦੇ ਹਾਂ, ਉਹਦੇ ਲਈ ਰੈਡੀ ਹੋ ਜਾਓ ਤੁਸੀਂ। ਰੈਡੀ। ਭੈਣ ਭਰਾ ਦਾ ਰਿਸ਼ਤਾ ਬਹੁਤ ਹੀ ਗੂੜ੍ਹਾ ਅਤੇ ਦਿਲਾਂ ਦੀ ਸਾਂਝ ਵਾਲਾ ਹੈ ਡੰਡੀ। ਸਮੇਂ ਦੇ ਤੇਜ਼ ਝੱਖੜਾਂ ਅਤੇ ਪਦਾਰਥਵਾਦ ਦੀਆਂ ਹਨੇਰੀਆਂ ਵਿੱਚ ਵੀ ਇਸ ਦੀਵੇ ਨੂੰ ਬਲਦੇ ਰਹਿਣ ਦਾ ਮਾਣ ਪ੍ਰਾਪਤ ਹੈ ਡੰਡੀ। ਵੈਸੇ ਤਾਂ ਭੈਣ ਅਤੇ ਭਰਾ ਦੋਵੇਂ ਇੱਕ ਦੂਜੇ ਪ੍ਰਤੀ ਖਿੱਚ ਰੱਖਦੇ ਹਨ, ਪਰ ਸਾਨੂੰ ਕਹਿਣ ਜਾਂ ਮੰਨਣ ਵਿੱਚ ਕੋਈ ਝਿਜਕ ਨਹੀਂ ਰੱਖਣੀ ਚਾਹੀਦੀ ਕਿ ਭੈਣ ਦਾ ਆਪਣੇ ਵੀਰ ਪ੍ਰਤੀ ਲਗਾਵ, ਮੋਹ, ਪਿਆਰ ਵੀਰ ਦੀ ਖਿੱਚ ਨਾਲੋਂ ਵਧੇਰੇ ਤੀਬਰ ਹੈ ਡੰਡੀ।
ਇਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਉਹ ਵੀਰੇ ਨੂੰ ਆਪਣਾ ਰਖਵਾਲਾ ਸਮਝਦੀ ਸੀ, ਸਮਝਦੀ ਹੈ ਅਤੇ ਸਮਝਦੀ ਰਹੇਗੀ। ਹਾਲਾਤ ਬਦਲ ਰਹੇ ਹਨ, ਸਮਾਜਿਕ ਤਬਦੀਲੀਆਂ ਆ ਰਹੀਆਂ ਹਨ, ਪਰ ਸਦੀਆਂ ਦੇ ਬਣੇ ਸੰਸਕਾਰ ਜਿਉਂ ਦੇ ਤਿਉਂ ਕਾਇਮ ਹਨ। ਭੈਣ ਦਾ ਆਪਣੇ ਵੀਰ ਪ੍ਰਤੀ ਡੁੱਲ੍ਹਦਾ ਪਿਆਰ ਲੋਕ ਸਾਹਿਤ ਨੇ ਵੀ ਅਤੇ ਸਾਡੇ ਸਾਹਿਤ ਨੇ ਵੀ ਸੰਭਾਲਿਆ ਹੋਇਆ ਹੈ। ਅੱਜ ਇਸ ਲੇਖ ਵਿੱਚ ਅਸੀਂ ਇਸ ਰਿਸ਼ਤੇ ਦੀਆਂ ਗਹਿਰਾਈਆਂ ਨੂੰ ਸਿਰਫ ਲੋਕ-ਗੀਤਾਂ ਵਿੱਚੋਂ ਲੱਭਣ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵੀਰੇ ਦੀ ਪ੍ਰਾਪਤੀ ਲਈ ਭੈਣ ਦੀ ਤਾਂਘ ਦੇਖਣਯੋਗ ਹੁੰਦੀ ਹੈ। ਵੀਰੇ ਤੋਂ ਬਿਨਾਂ ਉਸ ਨੂੰ ਆਪਣਾ ਆਪ ਅਧੂਰਾ ਜਾਪਦਾ ਹੈ। ਉਹ ਅਰਦਾਸਾਂ ਕਰਦੀ ਹੈ। ਆਖਰ ਭੈਣ ਦੀਆਂ ਅਰਦਾਸਾਂ ਨੂੰ ਫਲ ਲੱਗਦਾ ਹੈ। ਭੈਣ ਦਾ ਚਾਅ ਸੰਭਾਲਿਆ ਨਹੀਂ।
ਹਾਂਜੀ, ਰੈਡੀ ਹੋ ਜਾਓ। ਰੈਡੀ। ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਹੈ ਡੰਡੀ। ਗੁਜ਼ਰੇ ਜ਼ਮਾਨੇ ਦੀ ਜੇ ਗੱਲ ਕਰੀਏ ਤਾਂ ਸਾਰੇ ਪਿੰਡ ਵਾਸੀਆਂ ਦਾ ਆਪਸ ਵਿੱਚ ਬਹੁਤ ਪਿਆਰ ਹੁੰਦਾ ਸੀ ਡੰਡੀ। ਜੇ ਕਿਸੇ ਘਰ ਕੋਈ ਪ੍ਰਾਹੁਣਾ ਆ ਜਾਂਦਾ ਸੀ ਤਾਂ ਸਾਰਾ ਪਿੰਡ ਉਸ ਦੀ ਬਹੁਤ ਇੱਜ਼ਤ ਕਰਦਾ ਸੀ ਡੰਡੀ। ਪਿੰਡ ਦੀ ਧੀ ਨੂੰ ਬਹੁਤ ਮਾਣ-ਸਤਿਕਾਰ ਦਿੱਤਾ ਜਾਂਦਾ ਸੀ ਡੰਡੀ। ਜੇ ਪਿੰਡ ਦਾ ਕੋਈ ਮੁੰਡਾ ਜਾਂ ਕੁੜੀ ਗਲਤ ਚੱਲਦਾ ਸੀ ਤਾਂ ਉਸ ਨੂੰ ਝਿੜਕ ਦਿੱਤਾ ਜਾਂਦਾ ਸੀ ਡੰਡੀ। ਲੋਕਾਂ ਵਿੱਚ ਬਹੁਤ ਸਹਿਣਸ਼ੀਲਤਾ ਸੀ ਡੰਡੀ। ਹਾਲਾਂਕਿ ਉਹਨਾਂ ਸਮਿਆਂ ਵਿੱਚ ਸਹੂਲਤਾਂ ਵੀ ਬਹੁਤ ਘੱਟ ਹੁੰਦੀਆਂ ਸਨ, ਪਰ ਲੋਕਾਂ ਨੂੰ ਜੀਵਨ ਜਿਉਣ ਦੀ ਕਲਾ ਆਉਂਦੀ ਸੀ ਡੰਡੀ। ਪੈਸੇ ਦੀ ਹੋੜ ਨਹੀਂ ਸੀ ਡੰਡੀ। ਪੈਸੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਜਾਂਦੀ ਸੀ ਡੰਡੀ। ਤਾਅਨੇ ਮਿਹਣਿਆਂ ਦੀ ਤਾਂ ਗੱਲ ਹੀ ਛੱਡੋ ਡੰਡੀ। ਹਾੜ੍ਹੀ ਜਾਂ ਸਾਉਣੀ ਦੀ ਫਸਲ ਸਮੇਂ ਸਾਰਾ ਪਿੰਡ ਇੱਕ ਦੂਜੇ ਦੇ ਕੰਮ ਵਿੱਚ ਸ਼ਰੀਕ ਹੁੰਦਾ ਸੀ ਡੰਡੀ। ਸਾਰੇ ਬੰਦਿਆਂ ਦੀ ਇੱਕ ਹੀ ਚੁੱਲ੍ਹੇ ਉੱਤੇ ਰੋਟੀ ਬਣਦੀ ਸੀ ਡੰਡੀ। ਜ਼ਮਾਨਾ ਬਦਲਿਆ ਡੰਡੀ। ਸਾਂਝੇ ਪਰਿਵਾਰ ਟੁੱਟਣੇ ਸ਼ੁਰੂ ਹੋ ਗਏ ਅਤੇ ਛੋਟੇ ਪਰਿਵਾਰ ਹੋਂਦ ਵਿੱਚ ਆ ਗਏ ਡੰਡੀ। ਪਰਿਵਾਰਕ ਸਾਂਝ ਖਤਮ ਹੋ ਗਈ ਡੰਡੀ। ਪੈਸਾ ਹੀ ਸਭ ਕੁਝ ਹੋ ਗਿਆ ਡੰਡੀ। ਮਾਂ-ਬਾਪ ਦਾ ਸਤਿਕਾਰ ਬਹੁਤ ਘਟ ਗਿਆ ਡੰਡੀ। ਭਰਾ ਭਰਾ ਦਾ ਦੁਸ਼ਮਣ ਬਣ ਗਿਆ ਡੰਡੀ। ਬੱਚਿਆਂ ਨੇ ਮਾਂ-ਬਾਪ ਦਾ ਕਹਿਣਾ ਮੰਨਣਾ ਛੱਡ ਦਿੱਤਾ ਡੰਡੀ। ਮਾਪਿਆਂ ਨੂੰ ਦੱਸੇ।